ਬਾਪੂ ਜੀ ਵੀ ਮੌਜੂਦ ਆ ਪੁਰਾਣੇ ਕਾਫੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਠਾਕ ਆ?
ਚੜ੍ਹਦੀ ਕਲਾ।
ਚਲੋ ਵਧੀਆ ਚਾਹੀਦਾ। ਕੀ ਨਾਮ ਆਪਣਾ ਜੀ?
ਜੋਗਿੰਦਰ ਸਿੰਘ।
ਸਰਦਾਰ ਜੋਗਿੰਦਰ ਸਿੰਘ। ਉਮਰ ਕਿੰਨੀ ਹੋ ਗਈ ਆ?
ਹੋ ਗਈ ਪਚਾਨਵੇਂ ਸਾਲ ਦੀ।
ਕਿਆ ਬਾਤ, ਫਿਰ ਸੰਤਾਲੀ ਤੋਂ ਪਹਿਲਾਂ ਦਾ ਜਨਮ ਆਪਣਾ ਹੈ?
ਹਾਂਜੀ।
ਇੱਧਰ ਦਾ ਜਨਮ ਆ ਕਿ ਪਾਕਿਸਤਾਨ ਦਾ?
ਇੱਥੋਂ ਦਾ ਹੀ, ਇਸੇ ਪਿੰਡ ਦਾ ਹੀ।
ਠੀਕ ਆ। ਠੀਕ ਆ।
ਹਾਂ, ਚੱਬੇ ਦਾ ਹੀ।
ਚੱਬੇ ਪਿੰਡ ਦਾ ਹੀ। ਇਹ ਚੱਬਾ ਪਿੰਡ ਫਿਰ ਕਿੰਨਾ ਕੁ ਪੁਰਾਣਾ ਜੀ?
ਇਹ ਪਹਿਲਾਂ ਪਾ ਉਧਰ ਸੀਗਾ ਨਹਿਰੋਂ ਪਾਰ।
ਅੱਛਾ, ਇੱਥੇ ਨਹਿਰ ਦੇ ਪਰਲੇ ਪਾਸੇ ਪਿੰਡ ਚੱਬਾ ਸੀਗਾ।
ਹਾਂ, ਉੱਥੇ ਪਾਣੀ ਢਾਲਦਾ ਰਿਹਾ।
ਠੀਕ ਆ। ਹਾਂ।
ਫਿਰ ਇੱਥੇ ਆਏ ਮੁਸਲਮਾਨ, ਇੱਥੇ ਆ ਕੇ ਬਹਿ ਗਏ।
ਠੀਕ ਆ।
ਇੱਥੇ ਲਾ ਕੇ ਇੱਧਰ ਮੁਸਲਮਾਨਾਂ ਸਾਈਆਂ।
ਠੀਕ ਆ। ਤੇ
ਤੇ ਉਹਨਾਂ ਉਹਨਾਂ ਮਾਲ ਭਜਾ ਕੇ ਲੈ ਆਉਂਦੇ ਸੀ ਲੌਕੇ ਵਾਲੇ।
ਅੱਛਾ, ਲੌਕੇ ਪਿੰਡ ਵਾਲੇ।
ਹਾਂ, ਮਾਲ ਭਜਾ ਕੇ ਲੈ ਆਉਂਦੇ। ਫਿਰ ਉਹਨਾਂ ਨੇ ਆਹ ਆਹ ਘਰ ਸੱਦੇ ਮੱਲੀਆਂ ਦੇ।
ਠੀਕ ਆ। ਇਹ ਮੱਲੀਆਂ ਪਿੰਡ ਆਪਣੇ ਇੱਧਰ ਸ਼ਾਹਕੋਟ ਵਾਲੇ ਪਾਸੇ ਜਿਹੜਾ?
ਆਹ ਉਹ ਉਹ ਅਬੇ ਇੱਧਰ ਮੋਗੇ ਇਲਾਕੇ ਜਾਂ ਮੋਗੇ ਇਲਾਕੇ ਜਾਂ ਮੋਗੇ ਇਲਾਕੇ ਜਗਰਾਵਾਂ ਕੋਲੇ, ਜਗਰਾਵਾਂ ਵੱਲ।
ਨਹੀਂ, ਮੱਲੀ ਸਾਡਾ ਪਿੰਡ ਆ ਮੱਲੀਆਂ ਦਾ, ਤਲਵੰਡੀ ਮੱਲੀਆਂ ਵਾਲੀ ਆ, ਜਗਰਾਵਾਂ
ਤਲਵੰਡੀ ਮੱਲੀਆਂ।
ਹਾਂ, ਤਰੋਲੀ ਮੱਲੀਆਂ ਜੀ।
ਨਹੀਂ।
ਠੀਕ ਹੈ।
ਉਹਨੇ ਇਹਨਾਂ ਮੱਲੀ ਦੇ ਸੱਦੇ, ਮੱਲੀਆਂ ਨੇ ਮੱਲੀਆਂ ਨੇ ਫਿਰ ਉਹ ਆਹ ਸੱਦੇ ਦੂਜੇ ਸਿੱਧੂ ਬਰਾੜ, ਉਹ ਗਿੱਲ, ਇਹ ਸਾਰੇ ਸੱਦੇ ਉਹਨਾਂ ਨੇ।
ਹੂੰ। ਠੀਕ ਹੈ, ਇੱਧਰ ਦੀ ਲਿਆਓ ਤੋਂ। ਅੱਛਾ, ਠੀਕ ਆ।
ਆਹ
ਤੇ ਪਚਾਨਵੇਂ ਸਾਲ ਫਿਰ ਉਮਰ ਹੋ ਗਈ ਆ, ਤੇ ਕਿਵੇਂ ਪਿੰਡ ਦਾ ਮਾਹੌਲ ਵਧੀਆ ਵਾ?
ਬਹੁਤ ਚੰਗਾ,
ਚੰਗੇ ਸਾਰੇ ਮੇਲ ਵਰਤ ਕੇ ਰਹਿੰਦੇ ਆ ਨਾ?
ਆਹ ਸਾਰੇ ਹੀ।
ਚਲੋ ਚੰਗੀ ਗੱਲ ਆ, ਬਹੁਤ ਵਧੀਆ।
ਅੱਜ ਦੀ ਉਹ ਗੱਲ ਨਹੀਂ, ਲੜਾਈ ਲੂੜੀ ਆਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਥੇ ਜਿਹੜੀ ਇੱਕ ਨੇ ਗੱਲ ਕਹੀ, ਸਾਰੇ ਇੱਕੋ ਹੀ ਗੱਲ ਆ।
ਬਹੁਤ ਇਹ ਤਾਂ ਬਹੁਤ ਵਧੀਆ ਗੱਲ ਆ, ਬਹੁਤ ਵੱਡੀ ਗੱਲ ਹੁੰਦੀ।
ਹਾਂ, ਇੱਥੇ ਪੰਜਾਂ ਕਿੱਲੇ ਵਾਲਾ ਵੀ ਸਰਪੰਚ ਬਣਿਆ ਫਿਰਦਾ, ਸੌ ਕਿੱਲੇ ਵਾਲਾ ਵੀ ਬਣ ਜਾਂਦਾ ਕਦੇ ਕਦੇ।
ਬਿਲਕੁਲ ਸਹੀ ਆ, ਸਹੀ ਆ, ਸਹੀ ਆ, ਸਹੀ ਆ, ਚੰਗੀ ਗੱਲ ਆ।
ਆ ਹਾਂ
ਚਲੋ ਮੇਨ ਆ ਕਿ ਮੈਂ ਥਪਾਕ ਚਾਹੀਦਾ, ਜਿਵੇਂ ਘਰਾਂ ਦੇ ਵਿੱਚ ਥਪਾਕ ਹੁੰਦਾ ਨਾ, ਪਿੰਡ ਦੇ ਵਿੱਚ ਥਪਾਕ ਚਾਹੀਦਾ, ਕਿਉਂਕਿ ਜਿਹੜਾ ਬਾਹਰ ਦਾ ਬੰਦਾ ਤਾਂ ਨਾ ਕੋਈ ਆ ਕੇ ਬੋਲੇ, ਪਿੰਡ 'ਚ ਮਾੜਾ ਮੋਟਾ ਘਰਾਂ 'ਚ ਤਾਂ ਚੱਲਦਾ ਹੀ ਰਹਿੰਦਾ ਹੁੰਦਾ।
ਹਾਂ ਹਾਂ ਆ ਚੱਲਦਾ ਰਹਿੰਦਾ, ਬਿਲਕੁਲ ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਸਿਹਤਾਂ ਠੀਕ ਠਾਕ ਆ ਨਾ?
ਆ ਨਿਗਾਹ ਥੋੜ੍ਹੀ ਡਾਊਨ ਹੋ ਗਈ ਆ ਤੇ ਉਹਦੇ ਮੈਂ ਲੱਤਾਂ ਪੈਰਾਂ ਦਾ ਮੈਂ ਭਾਵੇਂ ਚੰਡੀਗੜ੍ਹ ਲੈ ਜਾ, ਮੈਂ ਤੁਰ ਕੇ
ਹਾਂ,
ਇਹ ਤੁਰਨ ਤਰਨ ਨਾਲ ਕੋਈ ਗੱਲ ਨਹੀਂ, ਸਾਡੇ ਤੋਂ ਤੁਰਿਆ ਨਹੀਂ ਜਾਂਦਾ।
ਜਾਊਂਗਾ, ਤੁਰ ਕੇ ਜਾਊਂਗਾ। ਮੋਗਾ ਮਾਗਾ ਮੈਨੂੰ ਤੁਰ ਕੇ ਜਾ ਸਕਦਾ ਮੈਂ, ਪਰਵਾਹ ਨਹੀਂ ਆਪਾਂ ਨੂੰ।
ਠੀਕ ਠੀਕ ਆ।
ਆਹੋ,
ਇਸ ਲਈ ਮੈਂ ਨਿਗਾਹ ਥੋੜ੍ਹੀ ਡਾਊਨ ਹੋ ਗਈ ਹੈ ਉਮਰ ਉਮਰ ਦੇ ਹਿਸਾਬ 'ਤੇ।
ਇਹ ਫਿਰ ਪਿੰਡ ਦੋ ਸੌ ਸਾਲ ਪੁਰਾਣਾ ਹੈਗਾ ਵੈਸੇ, ਦੋ ਸੌ ਸਾਲ ਪੁਰਾਣਾ ਹੈਗਾ। ਆਪਣੇ ਕੋਲ ਪੁਰਾਣਾ ਇਤਿਹਾਸ ਹੈਗਾ ਆਪਣੇ ਕੋਲੇ ਵੀ।
ਇਹ ਇਹਦਾ ਸਰਬੋਕ ਨਾ ਅੱਜ
ਨਹੀਂ ਇੰਨਾ ਪਤਾ ਨਹੀਂ ਹੋਣਾ।
ਠੀਕ ਹੈ, ਕੋਈ ਨਹੀਂ।
ਅੱਜ ਅੱਸੀ ਸਾਲ ਹੋ ਗਿਆ ਰੌਲੇ ਪਏ ਨੂੰ।
ਉੱਨੀ ਸੌ ਸੰਤਾਲੀ ਦੇ, ਹਾਂਜੀ।
ਹਾਂ, ਉੱਨੀ ਸਾਲ ਹੋ ਗਏ ਆ ਰੌਲੇ ਪਏ ਹਿਸਾਬ ਨਾਲ। ਤੇ ਤੇ ਆ ਵੇਲਾ ਵੀ ਅਸੀਂ ਤਾਂ ਕਹਿੰਦਾ ਵੇਖੀ ਜਾਂਦੇ ਆ, ਇਹ ਨਹੀਂ ਪਤਾ ਵੀ ਗਾਂਹ ਖਣੀ ਉਹ ਕਿੰਨੇ ਸਾਲ ਦਾ ਪਿੰਡ ਬੱਝਾ ਸੀ, ਕਿੰਨੇ ਦਾ ਨਹੀਂ ਬੱਝਾ ਸੀ।
ਠੀਕ ਆ।
ਆਹ
ਇੱਥੇ ਫਿਰ ਉਦੋਂ ਦਰਿਆ ਵਗਦਾ ਰਿਹਾ ਹੈ, ਇੱਥੇ ਘਾਹ ਬੂਟੀ ਜੰਗਲ ਹੀ ਹੋਊਗਾ ਫਿਰ, ਜਿਹੜੇ ਮੱਝਾਂ ਚਾਰਨ ਆਉਂਦੇ ਸੀ ਜਿਹੜੇ।
ਦਰਿਆ ਵਗ ਰਿਹਾ ਵਾ, ਦਰਿਆ ਵਗਦਾ, ਦਰਿਆ ਹੀ ਆ ਦਰਿਆ। ਇੱਥੇ ਪਾਣੀ ਆਉਂਦਾ, ਇੱਥੇ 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 ਪਾਣੀ ਆਉਂਦਾ ਰਿਹਾ ਇੱਧਰਲਾ।
ਠੀਕ ਠੀਕ ਆ।
ਹਾਂ, ਇੱਥੇ ਬੰਨ੍ਹ ਲੱਗੇ ਰਹੇ ਆ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਹੋਰ ਆਪਣੇ ਪਰਿਵਾਰ ਚ ਕੌਣ ਕੌਣ ਠੀਕ ਠਾਕ, ਸਭ ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਸਾਰੇ ਹੀ।
ਠੀਕ ਆ।
ਹਾਂ
ਚਲੋ ਵਧੀਆ ਗੱਲ ਆ।
ਹਾਂ, ਤੀਹ ਬੱਤੀ ਸਾਲ ਮੈਨੂੰ ਅੰਮ੍ਰਿਤ ਛਕੇ ਨੂੰ ਹੋ ਗਏ।
ਠੀਕ ਆ।
ਪਹਿਲਾਂ ਜੱਟਾਂ ਦਾ ਕੰਮ ਹੀ ਕਰੀ ਗਏ, ਹੁਣ ਨਿਗਾਹ ਡਾਊਨ ਗਿਆ, ਕੰਮ ਛੱਡਤਾ, ਹੁਣ ਸ਼ੌਕ ਨਾਲ ਤੁਰੇ ਫਿਰਦੇ ਆ।
ਹੂੰ। ਚਲੋ ਵਧੀਆ, ਚੰਗੀ ਗੱਲ ਹੈ, ਮਹਾਰਾਜ ਨਾਲ ਜੁੜੇ ਹੋਏ ਹੋ, ਬਹੁਤ ਚੰਗੀ ਗੱਲ ਹੈ।
ਆਹ ਹਾਂ, ਠੀਕ ਹੈ।
ਠੀਕ ਆ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ।
ਹੋਰ ਠੀਕ ਠਾਕ ਜੀ?
ਠੀਕ, ਵਧੀਆ।
ਕੀ ਨਾਮ ਜੀ ਆਪਣਾ?
ਸੋਹਣ ਸਿੰਘ।
ਸਰਦਾਰ ਸੋਹਣ ਸਿੰਘ।
ਹੂੰ।
ਤੇ ਆਪਣਾ ਕਿਹੜਾ ਬਰਾੜ, ਸੰਧੂ, ਜੋਤ ਕੀ ਆਪ- ਮੱਲੀ।
ਨਹੀਂ, ਮੱਲੀ।
ਅੱਛਾ, ਕਿਹੜੇ ਪਿੰਡ ਆਪਣਾ ਪੁਰਾਣਾ ਪਿੰਡ ਵੈਸੇ ਤੁਹਾਡਾ ਕਿਹੜਾ ਵਾ?
ਪੁਰਾਣਾ ਪਿੰਡ ਤਲਵੰਡੀ ਮੱਲੀਆਂ ਵਾਲੀ।
ਠੀਕ ਆ। ਇਹ ਤੁਹਾਡੀ ਉਮਰ ਚੋਂ ਤੁਸੀਂ ਉੱਥੋਂ ਉੱਠ ਕੇ ਆਏ ਹੋ ਜਾਂ ਤੁਹਾਡੇ ਪੁਰਾਣੇ ਬਜ਼ੁਰਗ ਹੀ ਉੱਠ ਕੇ ਆਏ ਸੀ?
ਨਹੀਂ, ਬਜ਼ੁਰਗ ਉੱਠ ਕੇ, ਅਸੀਂ ਤਾਂ ਇੱਥੋਂ ਦਾ ਜਨਮ ਆ।
ਤੁਹਾਡਾ ਜਨਮ ਇੱਥੋਂ ਦਾ ਹੀ ਆ?
ਹੂੰ।
ਠੀਕ ਹੈ, ਤਲਵੰਡੀ ਮੱਲੀਆਂ।
ਆਹ।
ਠੀਕ ਹੈ, ਉੱਥੋਂ ਉੱਠ ਕੇ ਤੁਸੀਂ ਆਏ ਇਸ ਪਿੰਡ ਦੇ ਵਿੱਚ। ਤੇ ਫਿਰ ਪਿੰਡ ਤੁਹਾਡੇ ਆਉਣ ਤੋਂ ਪਹਿਲਾਂ ਇਹ ਬੱਝਾ ਹੀ ਹੋਇਆ ਸੀ ਲਗਭਗ ਹਨਾ, ਜਦੋਂ ਦਾਦੇ ਪੜਦਾਦੇ ਆਏ?
ਹਾਂ। ਆਪ ਆ ਪਤਾ ਨਹੀਂ ਪੱਕਾ ਆਪਾਂ ਨੂੰ, ਬੱਝਾ ਕਰਕੇ ਹੀ ਬੈਠੇ ਹੋਣਗੇ ਆਣ ਕੇ।
ਠੀਕ ਆ।
ਤੇ ਉੱਥੇ ਪੈਲੀ ਸਾਡੀ ਹੈਗੀ ਸੀ।
ਠੀਕ ਆ। ਠੀਕ ਆ।
ਇੱਕ ਵਾਰੀ ਅਸੀਂ ਗਏ ਜਹਾਜ਼ਾਂ ਦੇ ਅੱਡੇ 'ਚ ਆਏ ਸਾਡੇ।
ਠੀਕ ਆ।
ਸਾਡੇ ਬੁੜੇ ਛੇ ਘਰ ਸੀ ਇਹ।
ਠੀਕ ਆ।
ਤੇ ਬਾਰਾਂ ਕਿੱਲੇ ਆਏ ਸਾਡੇ, ਦੋ ਦੋ ਕਿੱਲੇ ਰੇਕ ਬੁੜੇ ਦੇ।
ਠੀਕ ਆ।
ਤੇ ਉਦੋਂ ਅਸੀਂ ਗਏ ਉੱਥੇ ਵਾਹੁਣ।
ਠੀਕ ਆ।
ਤੇ ਵਾਹ ਕੇ ਅਸੀਂ ਆ ਗਏ ਤੇ ਉਹ ਉਹ ਸਰਕਾਰੀ ਕੰਮ ਹੋਗਾ ਕੋਈ ਵਾਹੀ ਫਿਰਦਾ ਕਿਤੇ।
ਬਹਿ ਜਾਓ, ਬਹਿ ਜਾਓ।
ਹੂੰ।
ਸਾਨੂੰ ਕੋ ਪਹਿਲਾਂ ਮਿਲਦੇ ਰਹੇ ਪੈਸੇ, ਮੁੜ ਕੇ ਮਿਲੇ ਨਹੀਂ।
ਠੀਕ ਹੈ।
ਠੇਕਾ ਮਿਲਦਾ ਰਿਹਾ ਪਹਿਲਾਂ।
ਠੀਕ ਹੈ।
ਤੇ
ਇੱਥੇ ਹੁਣ ਆਪਣੇ ਅਹ, ਮੱਲੀਆਂ ਦੇ ਘਰ ਕਿੰਨੇ ਕੁ ਆ ਜੀ?
ਹੁਣ ਤਾਂ ਬਹੁਤ ਜ਼ਿਆਦੇ ਆ।
ਹੂੰ।
ਛੇ ਘਰ ਸੀ ਮੱਲੀਆਂ, ਛੇ ਘਰ,
ਠੀਕ ਆ।
ਪਹਿਲਾਂ ਛੇ ਘਰ ਸੀਗੇ ਤੇ ਹੁਣ ਤਾਂ ਸਾਡਾ ਇੱਕ ਬੁੜਾ ਪੰਜ ਪੰਜ ਚਾਰ ਘਰ ਦਾ ਅਸੀਂ ਬਣੇ ਬੈਠੇ
ਤੇ ਛਿਆਂ ਤੋਂ ਮੁੰਡੇ ਅੱਡੋ ਅੱਡ ਹੋਏ ਹੁਣ, ਛਿਆਂ ਤੋਂ ਅੱਡੋ ਅੱਡ ਮੁੰਡੇ ਹੋ ਗਏ ਆ,
ਠੀਕ ਆ।
ਐ, ਦੋ ਦੋ ਚਾਰ ਚਾਰ ਘਰ ਸਾਰਿਆਂ ਦੇ ਬਣ ਗਏ ਆ।
ਠੀਕ ਆ।
ਬਣ ਗਏ ਆ।
ਆਹੋ, ਹੁਣ ਤਾਂ ਜ਼ਿਆਦੇ ਘਰ।
ਠੀਕ ਆ। ਠੀਕ ਆ।
ਆਹ
ਦੋ ਦੋ ਮੁੰਡੇ, ਦੋ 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 ਮੁੰਡੇ, ਤਿੰਨ ਤਿੰਨ ਮੁੰਡੇ ਹਰ ਕਦੇ ਹੀ ਆ, ਅੱਡੋ ਅੱਡੀ
ਆ ਜਾਓ। ਠੀਕ ਆ।
ਹਾਂ,
ਮੁੰਡੇ ਹੋਏ ਖੜੇ ਸਾਰੇ ਹੁਣ।
ਠੀਕ ਆ, ਠੀਕ ਆ, ਠੀਕ ਆ।
ਹਾਂ, ਸਾਨੂੰ ਸਾਰਾ ਪਤਾ।
ਠੀਕ ਆ, ਠੀਕ ਆ, ਠੀਕ ਆ।
ਇਹ ਤਾਂ
ਹਾਂ
ਠੀਕ ਆ, ਠੀਕ ਆ।
ਦੱਸਤੀ ਅੱਗੇ।
ਹਾਂ।
ਠੀਕ ਆ।
ਪਚਾਨਵੇਂ ਸਾਲਾਂ ਦਾ ਬੁੜਾ ਇਹ।
ਠੀਕ ਆ, ਠੀਕ ਆ, ਠੀਕ ਆ।
ਹਲ ਮੁੱਕ ਹਲ।